ਆਓ ਜੀ। ਬੋਲੇ ਸੋ ਨਿਹਾਲ।
ਪਿੱਛੇ ਆ ਜਾ ਬੱਲੂ, ਪਿੱਛੇ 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 ਆ ਜਾ। ਹਾਂਜੀ, ਅੱਜ ਜੋ ਮੀਟਿੰਗ ਬੁਲਾਈ ਗਈ ਸੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਅੱਜ ਇੱਥੇ ਸਰਦਾਰ ਪਰਮਜੀਤ ਸਿੰਘ ਜੀ ਵਜੀਦਪੁਰ, ਜਿਨ੍ਹਾਂ ਨੇ ਜ਼ਿਲ੍ਹੇ ਦੀ ਬੜੀ ਲੰਮਾ ਚਿਰ ਸੇਵਾ ਕੀਤੀ ਆ, ਤੇ ਇਹਨਾਂ ਨੂੰ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਐਲਾਨਿਆ ਗਿਆ। ਤੇ ਜਿੱਥੇ ਅਸੀਂ ਖੁਸ਼ੀ ਦੇ ਵਿੱਚ ਜਿਹੜੇ ਭਰਾ ਸਾਰੇ ਇਹਨਾਂ ਨੇ ਪਾਰਟੀ ਦੇ ਵਿੱਚ ਪਹੁੰਚੇ ਨੇ ਵੀ ਇਹਨਾਂ ਨੂੰ ਅੱਜ ਸੂਬਾ ਮੀਤ ਪ੍ਰਧਾਨ ਐਲਾਨਣ ਤੇ ਸਾਰੇ ਜਿਹੜੇ ਭਰਾ ਸੀ ਇਹਨਾਂ ਦੇ ਦਰਸ਼ਨ ਕਰਨ ਆਏ ਨੇ। ਤੇ ਸੋ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਪ੍ਰਮਾਤਮਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਤਾਂ ਜੋ ਕਿ ਇਹਨਾਂ ਦੀ ਲੰਮੀ ਉਮਰ ਕਰੇ, ਸਾਨੂੰ ਸੇਧ ਮਿਲਦੀ ਰਹੇ ਇਹਨਾਂ ਤੋਂ, ਕਿਉਂਕਿ ਉਮਰ 'ਚ ਵੱਡੇ ਨੇ ਤੇ ਸਾਤੋਂ ਸਿਆਣੇ ਵੀ ਨੇ। ਇਸ ਕਰਕੇ ਅਸੀਂ ਇਹਨਾਂ ਦੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਸੂਬੇ ਦੀ ਜਿਹੜੀ ਅਸੀਂ ਡਿਊਟੀ ਸੌਂਪੀ ਹੋਈ ਆ, ਜਿੱਥੇ ਵੀ ਅਸੀਂ ਡਿਊਟੀ ਲਾਵਾਂਗੇ, ਸਾਨੂੰ ਵਿਸ਼ਵਾਸ ਆ ਕਿ ਇਹ ਨਿਭਾ ਦੇਣਗੇ, ਇਹ ਫੈਸਲਾ ਕਰਾ ਆਉਣਗੇ। ਦੇਖੋ, ਸਾਡੇ ਜ਼ਿਲ੍ਹੇ ਦੇ ਦਲੀਪ ਸਿੰਘ ਜੀ ਪ੍ਰਧਾਨ ਨੇ ਹੁਣ, ਤੇ ਸਾਰੇ ਜਥੇਬੰਦੀ ਸਾਡੀ ਇੱਕ ਆ। ਸਾਡੀ ਅਗਲੀ ਮੀਟਿੰਗ ਜਿਹੜੀ ਗੁਰਦੁਆਰਾ ਵਜੀਦਪੁਰ ਸਾਹਿਬ, ਜਾਮਨੀ ਸਾਹਿਬ ਹੋਊਗੀ, ਉਹ ਅਸੀਂ ਸਾਰਿਆਂ ਦੀ ਰਾਏ ਲੈ ਕੇ ਟਾਈਮ ਰੱਖਾਂਗੇ। ਜਿੱਦੇ ਮੀਟਿੰਗ ਰੱਖੀ, ਉਹਦੇ ਵੱਡਾ ਇਕੱਠ ਕਰਕੇ ਵੱਡੇ ਮਸਲੇ ਹੱਲ ਕਰਾਂਗੇ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।